ਬਿਮਾਰ ਸੀ। ਮੈਂ ਤੁਹਾਨੂੰ ਇੱਕ ਮਿਸਾਲ ਸਮਝਾਉਣ ਲੱਗੀ ਹਾਂ ਵੀ ਵਿਸ਼ਵਾਸ ਗੁਰੂ ਮਹਾਰਾਜ ਤੇ ਰੱਖੋ, ਜ਼ਰੂਰ ਰੱਖੋ। ਇਹ ਗੁਰੂ ਗ੍ਰੰਥ ਸਾਹਿਬ ਸਾਨੂੰ ਸਭ ਕੁਝ ਦਿੰਦਾ ਹੈ, ਹਾਜ਼ਰ ਨਾਜ਼ਰ ਹੈ, ਗੁਰੂ ਨਾਨਕ ਹਾਜ਼ਰ ਨਾਜ਼ਰ ਹੈ। ਇਹ ਸਾਡੀਆਂ ਗੱਲਾਂ ਸੁਣਦਾ ਹੈ, ਸਾਡੀਆਂ ਮੁਰਾਦਾਂ ਮੰਗਾਂ ਸਭ ਪੂਰੀਆਂ ਕਰਦਾ ਹੈ। ਬੱਚੇ ਨੂੰ ਪਾਲਣ ਵਾਲੀ ਸਿਰਫ ਮਾਂ ਹੀ ਸੀ, 7 ਸਾਲ ਦਾ ਬੱਚਾ ਛੋਟਾ ਜਿਹਾ। ਮਾਂ ਬਹੁਤ ਬਿਮਾਰ ਹੋ ਗਈ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ ਬੱਚੇ ਨੂੰ ਵੀ ਇਹ ਨਾ ਤੇਰੀ ਮਾਂ ਤਾਂ ਠੀਕ ਹੋਏਗੀ ਜੇ ਈਸ਼ਵਰ ਚਾਹੇਗਾ, ਤੂੰ ਈਸ਼ਵਰ ਅੱਗੇ, ਈਸ਼ਵਰ ਨੂੰ ਲੈ ਆ, ਈਸ਼ਵਰ ਨੂੰ ਕਹਿ। ਉਹ 1 ਰੁਪਿਆ ਉਹਦੇ ਕੋਲ ਸੀ, ਉਹ ਲੈ ਕੇ ਤੁਰ ਪਿਆ। ਉਹ ਹਰ ਦੁਕਾਨ ਤੇ ਹਰ ਜਗ੍ਹਾ ਤੇ ਗਿਆ, ਮੈਨੂੰ ਈਸ਼ਵਰ ਦੇ ਦਿਓ। ਦੁਕਾਨ ਵਾਲੇ ਭਜਾ ਦੇਣ ਉਹਨੂੰ, ਕਹਿਣ ਇਹ ਕੋਈ 1 ਰੁਪਏ ਦਾ ਈਸ਼ਵਰ ਆਂਦਾ? ਸਭ ਨੂੰ ਭਜਾ ਦੇਣ, ਉਹਨੂੰ ਕਹਿਣ ਕਮਲਾ ਹੀ ਹੈ। ਇੱਕ ਦੁਕਾਨ ਤੇ ਗਿਆ, ਬਜ਼ੁਰਗ ਸੀ ਕੋਈ, ਉਹਨੇ ਬੜਾ ਪਿਆਰ ਕੀਤਾ। ਉਹਨੇ ਕਿਹਾ ਕੀ ਹੋਇਆ? ਉਹਨੇ ਦੱਸੀ ਸਾਰੀ ਕਹਾਣੀ ਵੀ ਮੇਰੀ ਮਾਤਾ ਬਿਮਾਰ ਹੈ, ਡਾਕਟਰ ਕਹਿੰਦੇ ਈਸ਼ਵਰ ਆਏਗਾ ਤੇ ਉਹੀ ਤਰ੍ਹਾਂ ਠੀਕ ਹੋ ਸਕਦੀ ਮਾਂ, ਮੈਨੂੰ ਈਸ਼ਵਰ ਚਾਹੀਦਾ। ਉਹ ਬਜ਼ੁਰਗ ਨੇ ਨਾ, ਉਹਦੇ ਕੋਲ ਕੁਛ ਨਹੀਂ ਸੀ, ਫਿਲਟਰ ਵਾਲਾ ਪਾਣੀ ਸੀ, ਉਹਨੇ ਗਲਾਸ ਦਿੱਤਾ, ਕਹਿੰਦਾ ਜਾ ਕੇ ਆਪਣੀ ਮਾਤਾ ਨੂੰ ਪਿਲਾ ਦੇ। ਬੱਚੇ ਨੇ ਜਾ ਕੇ ਮਾਂ ਨੂੰ ਪਾਣੀ ਪਿਲਾ ਦਿੱਤਾ। ਅਗਲੇ ਦਿਨ ਉਹਦਾ ਆਪਰੇਸ਼ਨ ਹੋ ਗਿਆ, ਪਤਾ ਨਹੀਂ ਕਿੰਨੇ ਲੱਖਾਂ ਰੁਪਏ ਲੱਗ ਗਏ। ਮਾਂ ਠੀਕ ਹੋ ਗਈ, ਬੱਚਾ ਵੀ ਖੁਸ਼ ਹੋ ਗਿਆ। ਤੇ ਜਦੋਂ ਮਾਂ ਠੀਕ ਹੋਈ, ਬਿੱਲ ਬਹੁਤ ਆਇਆ ਡਾਕਟਰਾਂ ਦਾ, ਤੇ ਮਾਂ ਹੈਰਾਨ, ਕਹਿੰਦੀ ਸਾਡੇ ਕੋਲ ਤਾਂ ਹਿੰਮਤ ਨਹੀਂ, ਕੌਣ ਦੇਗਾ? ਉਹ ਬਜ਼ੁਰਗ ਫਿਰ ਆ ਗਿਆ ਜਿਹਨੇ ਪਾਣੀ ਦਿੱਤਾ ਸੀ। ਉਹ ਕਹਿੰਦਾ ਮੈਂ ਬੱਚੇ ਦੀ ਦ੍ਰਿੜਤਾ, ਬੱਚੇ ਦਾ ਵਿਸ਼ਵਾਸ ਪਰਮਾਤਮਾ ਤੇ ਦੇਖ ਕੇ ਹੈਰਾਨ ਹੋ ਗਿਆ। ਉਹ ਵਾਹਿਗੁਰੂ ਨੇ ਮੈਨੂੰ ਵਸੀਲਾ ਬਣਾਤਾ, ਹੀਲਾ ਵਸੀਲਾ ਬਣਾਤਾ ਤੇ ਮੈਂ ਬਿੱਲ ਦੇ ਦਿੱਤਾ ਤੁਹਾਡਾ ਸਾਰਾ, ਕੋਈ ਬਿੱਲ ਨਹੀਂ ਲੈਣਾ। ਉਹ ਵਾਹਿਗੁਰੂ ਸਭ ਕੁਝ ਕਰਨ ਵਾਲਾ ਹੈ। ਬੱਚੇ ਦਾ ਵਿਸ਼ਵਾਸ ਸੀ, ਇਸ ਲਈ ਅਸੀਂ ਵੀ ਗੁਰੂ ਮਹਾਰਾਜ ਤੇ ਵਿਸ਼ਵਾਸ ਕਰੀਏ। ਵਿਸ਼ਵਾਸ ਦੇ ਬੇੜੇ ਪਾਰ ਨੇ, ਵਿਸ਼ਵਾਸ ਨਾਲ ਸਭ ਕੁਝ ਮਿਲ ਜਾਂਦਾ ਹੈ। ਚਲੋ ਹੁਣ ਆਪਾਂ 2 ਮਿੰਟ ਸਿਮਰਨ ਕਰਦੇ ਹਾਂ ਤੇ ਫਿਰ ਜਿਨ੍ਹਾਂ ਬੀਬੀ ਜੋਗਿੰਦਰ ਕੌਰ ਨੇ, ਇੱਕ ਹੋਰ ਭੈਣ ਨੇ ਪਰਚੀ ਕੱਲ ਕਟਾਈ ਸੀ, ਉਹ ਵੀ ਗੁਰੂ ਘਰ ਦਾ ਬਖਸ਼ਿਆ ਹੋਇਆ ਸਰੋਪਾ ਦਿੰਦੇ ਹਾਂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ।
ਵਿਸਰ ਨਾਹੀ ਦਾਤਾ ਆਪਣਾ ਨਾਮ ਦੇਉ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ, ਵਿਸਰ ਨਾਹੀ ਦਾਤਾਰ
ਆਪਣਾ ਨਾਮ ਦੇਉ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਓ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਏ ਹੋ।
ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਓ। ਗੁਣ ਗਾਵਾਂ ਦਿਨ ਨਾਨਕ ਚਾਉ ਏਓ।
ਰਾਤ
ਵਿਸਰ ਨਾਹੀ ਦਾਤਾ ਆਪਣਾ ਨਾਮ ਦੇਉ।
ਵਿਸਰ ਨਾਹੀ ਦਾਤਾ
ਆਪਣਾ ਨਾਮ ਦੇਉ। ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।